ਰਾੜਾ, ਚਲੋ ਇਹਦਾ ਤਾਂ ਨਾਂ ਹੀ ਨਹੀਂ ਲੈਣਾ ਚਾਹੀਦਾ। ਆਪਣਾ ਮਲੂਕਾ ਸਾਹਿਬ ਹੈ, ਬੀਬੀ ਜਗੀਰ ਕੌਰ ਹੈ, ਇਹ ਸਭ ਆਪੋ ਆਪਣੇ ਲਾਲਚ ਮਾਰੇ ਇਹ ਜਿਹੜਾ ਹੈ ਵੀ ਇਹ ਅਕਾਲੀ ਦਲ ਦੇ ਜਿਹੜਾ ਖਿਲਾਫ ਬੋਲਦੇ ਪਏ ਆ, ਖਾਸ ਕਰਕੇ ਪਾਰਟੀ ਪ੍ਰਧਾਨ ਸਾਹਿਬ ਦੇ ਸਰਦਾਰ ਸੁਖਬੀਰ ਸਿੰਘ ਬਾਦਲ। ਹੁਣ ਅਕਾਲੀ ਦਲ ਆਫਿਸ ਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਈਆਂ? ਯੂਥ ਵਿੰਗ ਦੀ ਮੀਟਿੰਗ ਹੋਈ, ਐਸਸੀ ਵਿੰਗ ਦੀ ਹੋਈ, ਬੀਸੀ ਵਿੰਗ ਦੀ ਹੋਈ, ਇਸਤਰੀ ਅਕਾਲੀ ਦਲ ਦੀ ਹੋਈ। ਹਾਂਜੀ, ਜੇ ਸੁਖਬੀਰ ਸਿੰਘ ਬਾਦਲ ਨੂੰ ਸਾਰੇ ਵਿੰਗਾਂ ਵਾਲੇ ਪ੍ਰਧਾਨ ਮੰਨਦੇ ਆ ਤੇ ਤਾਂ ਹੀ ਹੋਈ ਨਾ। ਹੁਣ ਇਹ ਭਾਵੇਂ ਰਖੜਾ ਸਾਹਿਬ ਹੈ, ਇਹ ਸਾਰੇ ਪਾਵਰ ਤੋਂ ਬਿਨਾਂ ਨਹੀਂ ਰਹਿ ਸਕਦੇ। ਇਹ ਸਾਰੇ ਬੰਦੇ ਲਾਲਚ ਦੇ ਵਿੱਚ ਆਏ ਹੋਏ ਆ। ਹੁਣ ਜਦੋਂ ਲੋਕਾਂ ਨੇ ਇਹਨਾਂ ਨੂੰ ਨਕਾਰਤਾ, ਵੋਟਾਂ ਨਹੀਂ ਪਾਈਆਂ, ਜ਼ਮਾਨਤਾਂ ਜ਼ਬਤ ਹੋਈਆਂ, ਤੇ ਉਹਦੇ 'ਚ ਪ੍ਰਧਾਨ ਸਾਹਿਬ ਦਾ ਕੀ ਦੋਸ਼ ਹੈ? ਹੁਣ ਬੀਬਾ ਹਰਸਿਮਰਤ ਕੌਰ ਬਾਦਲ ਨੇ ਬਠਿੰਡੇ ਚੋਣ ਲੜੀ, ਉਹ ਉੱਥੋਂ ਇੰਨੀ ਲੀਡ ਲੈ ਕੇ, ਉੱਥੋਂ ਵੱਡੀ ਲੀਡ ਲੈ ਕੇ ਜਿੱਤੇ ਨੇ। ਨਰਦੇਵ ਸਿੰਘ ਬੌਬੀ ਮਾਨ, ਸਰਦਾਰ ਜੋਰਾ ਸਿੰਘ ਮਾਨ ਜਿਹੜੇ ਐਕਸ ਐਮਪੀ ਹੁੰਦੇ ਸੀ ਫਿਰੋਜ਼ਪੁਰ ਤੋਂ, ਉਹਨਾਂ ਦਾ ਬੇਟਾ ਛੋਟਾ, ਉਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਤੇ ਉਹ ਬੰਦਾ ਵੀ ਉਹਨਾਂ ਮੁਕਾਬਲੇ 'ਚ ਰਿਹਾ। ਤੁਸੀਂ ਉੱਥੇ ਵੀ ਵੋਟਾਂ ਦਾ ਮਾਰਜਨ ਵੇਖ ਲਓ। ਹੁਣ ਜਿਨ੍ਹਾਂ ਜਿਨ੍ਹਾਂ ਨੂੰ ਵੋਟਾਂ ਲੋਕਾਂ ਨੇ ਨਹੀਂ ਪਾਈਆਂ, ਉਹਦੇ 'ਚ ਪ੍ਰਧਾਨ ਸਾਹਿਬ ਦਾ ਕੀ ਦੋਸ਼ ਹੈ? ਹੁਣ ਇਹ ਤਾਂ ਨਾ ਨਾ ਕਹਿਣ ਵੀ ਡਿੱਗੀ ਖੋਤੀ ਤੋਂ ਗੁੱਸਾ ਘੁਮਿਆਰ ਤੇ। ਹੁਣ ਪ੍ਰਧਾਨ ਸਾਹਿਬ ਨੇ ਪ੍ਰਧਾਨ ਸਾਹਿਬ ਨੇ ਟਿਕਟ ਦੇਤੀ, ਲੋਕੀ ਤੁਹਾਨੂੰ ਨਹੀਂ ਐਕਸੈਪਟ ਕਰਦੇ। ਹੁਣ ਇਹਨਾਂ ਦੇ ਵਿੱਚੋਂ ਅੱਧੇ ਬੰਦੇ ਜਿਹੜੇ ਅੱਧੇ ਕੈਂਡੀਡੇਟ ਨੇ ਆਪਣੇ, ਉਹ ਹੁਣ ਤੂੰ ਖਾਸ ਕਰਕੇ ਚੰਦੂਮਾਜਰਾ ਸਾਹਿਬ ਦਾ ਹੀ ਲਾ ਲਾ। ਅਸੀਂ ਵੀ ਸਾਡਾ ਵੀ ਚਲੋ ਇੱਥੇ ਬਹਿਣ ਉੱਠਣਾ ਮੋਹਾਲੀ ਪ੍ਰਾਪਰਟੀ ਡੀਲਰਾਂ ਦੇ ਕੋਲੇ ਬਹਿੰਦੇ ਆ। ਜਦੋਂ ਇਲੈਕਸ਼ਨ ਆਉਂਦਾ ਚੰਦੂਮਾਜਰਾ ਸਾਹਿਬ ਦਾ ਨਾਮ ਵੀ ਤਵਾ ਲੱਗਦਾ, ਯਾਰ ਇਹ ਤਾਂ ਕਹਿੰਦਾ ਮੈਨੂੰ ਤਾਂ ਜਿੱਤ ਹਾਰ ਨਾਲ ਕੋਈ ਨਹੀਂ, ਮੈਨੂੰ ਤਾਂ ਫੰਡ ਬਚਣਾ ਚਾਹੀਦਾ, ਮੈਨੂੰ ਤਾਂ ਫੰਡ ਬਚਣਾ ਚਾਹੀਦਾ। ਹੁਣ ਵੀ ਆਹ ਜਿਹੜਾ ਇਲੈਕਸ਼ਨ ਲੜ ਕੇ ਹਟੇ ਆ, ਮੈਨੂੰ ਲੱਗਦਾ ਇਹਨਾਂ ਨੇ ਅੱਠ ਦਸ ਕਰੋੜ ਰੁਪਈਆ ਫੰਡ ਇਹਦੇ 'ਚ ਵੀ ਬਚਾ ਲਿਆ ਹੋਣਾ। ਤੇ ਕੋ- ਕੋਈ ਨਾ ਕੋਈ ਪ੍ਰਾਪਰਟੀ ਲੈ ਕੇ ਬਹਿ ਜਾਣਗੇ ਤੇ ਫਿਰ ਕਹਿੰਦੇ ਆ ਵੀ ਸੁਖਬੀਰ ਸਿੰਘ ਬਾਦਲ ਮਾੜਾ। ਇਸ ਕਰਕੇ ਨਾ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਜਿਸ ਪਾਰਟੀ ਕਰਕੇ ਸਾਡਾ ਨਾਮ ਬਣਿਆ, ਜਿਸ ਕਰਕੇ ਅਸੀਂ ਇੰਨਾ ਕਾਮਯਾਬ ਹੋਏ, ਤੇ ਇਸ ਕਰਕੇ ਉਸ ਪ੍ਰਧਾਨ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਚਲੋ ਹੈ ਮੇਰੇ ਨਾਲੋਂ ਵੱਡੇ ਨੇ ਸਾਰੇ, ਮੇਰੇ ਸਤਿਕਾਰਯੋਗ ਨੇ, ਅਸੀਂ ਇਹਨਾਂ ਦੇ ਯੂਥ ਵਿੰਗ ਵਾਲੇ, ਇਹਨਾਂ ਦੇ ਬੱਚੇ ਆ, ਪਰ ਸਾਡੇ ਮੂੰਹੋਂ ਗੱਲਾਂ ਫੱਬਦੀਆਂ ਨਹੀਂ, ਪਰ ਇਹਨਾਂ ਨੂੰ ਜਵਾਬ ਦੇਣਾ ਤਾਂ ਬਣਦਾ ਨਾ। ਅਸੀਂ ਤਾਂ ਇਹਨਾਂ ਨੂੰ ਬੇਨਤੀ ਤਾਂ ਕਰ ਸਕਦੇ ਹਾਂ ਨਾ। ਮੈਂ ਤਾਂ ਆਏ ਮੈਂ ਤਾਂ ਅੱਗੇ ਵੀ ਇੱਕ ਨਾ ਵੀ ਇਹਨਾਂ ਨੂੰ ਮੈਂ ਸੁਨੇਹਾ ਲਾਇਆ ਸੀ ਪ੍ਰੈਸ ਨੇ ਵੀ ਆਪ- ਆਪਾਂ ਨੂੰ ਤਮਾਸ਼ਾ ਵਿਖਾਉਣ ਦਾ ਲੋਕਾਂ ਨੂੰ ਕੋਈ ਫਾਇਦਾ ਨਹੀਂ। ਜਿਹੜੀਆਂ ਇਹ ਸੈਂਟਰ ਦੀਆਂ ਸਰਕਾਰਾਂ ਦੇ ਤੁਸੀਂ ਧੱਕੇ ਚੜ੍ਹੇ ਫਿਰਦੇ ਹੋ ਨਾ, ਜਿਹੜੀਆਂ ਤੁਹਾਡੇ ਪਜਾਮਿਆਂ ਦੇ ਵਿੱਚੋਂ ਜਿਹੜੀਆਂ ਖਾਕੀ ਨਿੱਕਰਾਂ ਦਿਖਦੀਆਂ ਪਈਆਂ ਨਾ, ਪਾਈਆਂ ਹੋਈਆਂ ਲੰਮੀਆਂ ਲੰਮੀਆਂ, ਇਸ ਕਰਕੇ ਨਾ ਇਹਨਾਂ ਤੋਂ ਆਪਾਂ ਗੁਰੇਜ਼ ਕਰੀਏ, ਇਹਨਾਂ ਤੋਂ ਪਰਹੇਜ਼ ਕਰੀਏ ਆਪਾਂ, ਤੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਥ ਦਈਏ ਤੇ ਤਮਾਸ਼ਾ ਨਾ ਵਿਖਾਈਏ, ਇੱਕੋ ਪਲੇਟਫਾਰਮ ਤੇ ਇਕੱਠੇ ਹੋਈਏ।